ਹਾਂ ਵੀ ਕਿਵੇਂ ਆ, ਦੇਖਿਆ ਸਾਡੇ ਮੁੰਡੇ ਵਾਸਤੇ ਕੁੜੀ? ਬਹਿ ਜਾ, ਬਹਿ ਜਾ।
ਹਾਂਜੀ, ਹਾਂਜੀ, ਘਰ ਬਾਰ ਵਧੀਆ ਜੀ।
ਐਂ ਨੂੰ ਹੋ ਕੇ ਬੈਠ ਗਿਆ, ਧਿਆਨ ਪੈਂਦਾ ਹੀ ਆ ਤੇ ਬੈਠਾ ਇੱਥੇ ਆ।
ਕੋਈ ਨਾ, ਕੋਈ ਨਾ, ਆਪਣਾ ਹੀ ਘਰ ਆ।
ਹਾਂ, ਵੇਖਿਆ ਕੁੜੀ ਫਿਰ?
ਹਾਂਜੀ, ਕੁੜੀ ਵੇਖ ਆਂਦੀ ਆ।
ਹੋਰ ਯਾਰ, ਲਾ ਸਿਰੇ ਯਾਰ।
ਲਾਵਾਂਗੇ ਸਿਰੇ। ਹਾਂ ਬਈ, ਮੁੰਡਾ ਕੰਮ ਕਾਰ ਕੀ ਕਰਦਾ?
ਦੱਸ ਮੁੰਡਾ, ਕੰਮ ਖੁੱਲ੍ਹ ਕੇ ਦੱਸ।
ਕੰਮ ਕਾਰ ਆਪਣਾ ਜੀ, ਆਪਾਂ ਇੱਧਰੋਂ ਚੱਕ ਲਈਦਾ ਕੋਈ ਸਮਾਨ, ਆਪਾਂ ਇਕੱਲੇ ਉਹੀ ਕਰਦੇ ਆਂ, ਇੱਧਰੋਂ ਚੱਕ ਰਖਾ ਦੇਈਦਾ।
ਜੀ, ਮੈਂ ਦੱਸਦਾ।
ਇੱਧਰੋਂ ਰੱਖ ਦਿੰਦਾ।
ਮੈਂ ਦੱਸਦਾ ਜੀ। ਹਾਂਜੀ, ਮੇਰਾ ਮੁੰਡਾ ਬਿਜ਼ਨਸਮੈਨ ਆ ਜੀ, ਤਗੜਾ ਬਿਜ਼ਨਸਮੈਨ ਆ। ਇਹ ਤਾਂ ਨਾ ਐਂ ਕੰਮ ਕਰਾਉਂਦਾ ਉਂਗਲ ਨਾਲ ਹੀ, ਕਾਕਾ ਚੱਕ, ਕਾਕਾ ਇੱਧਰ ਰੱਖ ਦੇ, ਕਾਕਾ ਇੱਧਰ ਟੇਢੀ ਕਰ, ਕਾਕਾ ਇੱਧਰ ਸਿੱਧੀ ਕਰ। ਇਹ ਬਿਜ਼ਨਸਮੈਨ ਆ ਮੇਰਾ ਬੇਟਾ ਤਾਂ।
ਹੈ ਕਾਹਦਾ ਬਿਜ਼ਨਸ? ਕਿਹਨੂੰ ਟੇਢੀ ਕਰਦਾ ਤੇ ਕਿਹਨੂੰ ਸਿੱਧੀ ਕਰਦਾ?
ਇਹ ਤਾਂ ਜੀ ਗੱਠਾਂ ਵਾਲੇ ਟਰਾਲੇ ਦਾ ਡਰਾਈਵਰ ਆ ਜੀ ਕਾਕਾ ਆਪਣਾ। ਅੱਛਾ। ਹਾਂ, ਕੰਮ ਬਹੁਤ ਆ।
ਆਪਾਂ ਕੀ ਕਰਦੇ ਆ ਜੀ?
ਆਪਾਂ ਤਾਂ ਮੁਨੀਮ ਲੱਗੇ ਹੋਏ ਆ ਜੀ।
ਕਾਹਦੇ ਮੁਨੀਮ ਜੀ?
ਉਹ ਮੁਨੀਮ ਆਪਾਂ ਤਾਂ ਇਹਨਾਂ ਦੇ ਜਿਹੜੇ ਗੱਠਾਂ ਵਾਲੇ ਟਰਾਲਿਆਂ ਦਾ ਹਿਸਾਬ ਕਿਤਾਬ ਰੱਖ ਲਈਦਾ ਵੀ ਕਿੰਨੇ ਭਰੇ ਗਏ, ਕਿੰਨੇ ਨਹੀਂ ਭਰੇ ਗਏ। ਕੰਮ ਨਹੀਂ ਸਾਡਾ ਮਾੜਾ, ਕੰਮ ਤਾਂ ਨਾ ਵੀ ਅਸੀਂ ਤਾਂ ਪੈਸੇ ਧਰ ਧਰ ਭੁੱਲਦੇ ਆ, ਯਾਦ ਹੀ ਨਹੀਂ ਰਹਿੰਦਾ। ਜਦੋਂ ਬਟੂਆ ਵੇਖੀਦਾ ਖਾਲੀ ਹੁੰਦਾ।
ਕਾਰੋਬਾਰ ਤਕੜਾ, ਹਾਂਜੀ।
ਜਦੋਂ ਬਟੂਆ ਵੇਖੀਦਾ ਖਾਲੀ ਹੁੰਦਾ, ਪੈਸੇ ਤਾਂ ਕਿਉਂ ਅਸੀਂ ਧਰ ਕੇ ਭੁੱਲ ਜਾਂਦੇ ਆ। ਹੋਰ ਤੁਸੀਂ ਬਸ ਰਿਸ਼ਤਾ ਸਿਰੇ ਚੜ੍ਹਾਓ।
ਹਾਂ, ਰਿਸ਼ਤਾ ਸਿਰੇ ਚੜ੍ਹਾਵਾਂਗੇ ਜੀ। ਫਿਰ ਤੁਹਾਡੀ ਵਾਈਫ?
ਜਿਹੜੀ ਮੇਰੀ ਵਾਈਫ ਆ, ਇਹਦੀ ਮੰਮੀ ਆ ਨਾ ਜਿਹੜੀ, ਉਹ RBI bank ਆ ਜੀ।
ਹਾਂਜੀ।
ਉਹ ਬੈਂਕ ਆ ਜਾਣੀ ਕਿ ਸਾਰੇ ਤੋਂ ਤਕੜੀ ਬੈਂਕ ਹੁੰਦੀ ਹੈ, ਮੇਨ ਬੈਂਕ ਆ ਜੀ ਉਹ ਸਾਡੀ। ਕਿਉਂਕਿ ਜਿਹੜਾ ਅਸੀਂ ਪੈਸਾ ਕਮਾਉਣਾ ਉੱਥੇ ਜਮ੍ਹਾਂ ਕਰਾਈ ਜਾਂਦੇ ਆ ਨਾ।
ਹਾਂਜੀ।
ਉਹ ਫਿਰ ਜੀ ਕਰਾ ਤਾਂ ਅਸੀਂ ਉਹਦੀ ਮਰਜ਼ੀ ਨਾਲ ਦਿੰਦੇ ਆ, ਫਿਰ ਨਿਕਲਦਾ ਉਹਦੀ ਮਰਜ਼ੀ ਨਾਲ। ਬਾਕੀ ਪੈਸਾ ਬਹੁਤ ਆ, ਪੈਸਾ ਤਾਂ ਧਰ ਧਰ ਕੇ ਭੁੱਲ ਜਾਂਦੇ ਆ, ਜਦੋਂ ਵੇਖੀਏ ਬਟੂਆ ਖਾਲੀ ਹੁੰਦਾ, ਧਰ ਕੇ ਜੇ ਭੁੱਲ ਜਾਂਦੇ ਆ ਨਾ ਪੈਸਾ। ਕਿਉਂ ਵੀ ਕਾਕਾ ਬੋਲ।
ਹਾਂਜੀ, ਹਾਂਜੀ।
ਪੈਸਾ ਵਾਧੂ ਆ, ਦੱਸੀ ਦੀ ਹੁੰਦੀ ਆ ਅਸਲੀਅਤ, ਆਪਾਂ ਕਿਹੜਾ ਝੂਠ ਮਾਰ ਰਹੇ ਆ?
ਫੋਟੋ ਲੈ ਕੇ ਆਇਆ ਕੁੜੀ ਦੀ?
ਹਾਂ, ਹਾਂ, ਫੋਟੋ।
ਫੋਟੋ ਤਾਂ ਵਿਖਾਓ।
ਫੋਟੋ ਕਿੱਧਰ ਹੀ? ਆਹ ਦੇਖੋ ਫੋਟੋ।
ਤੇਰੇ ਵਰਗੀ ਨਾ ਹੋਵੇ।
ਇਹ ਦੇਖੋ।
ਫੋਟੋ ਤਾਂ ਸੋਹਣੀ ਆ ਕਾਕਾ ਯਾਰ, ਫੋਟੋ ਤਾਂ ਸੋਹਣੀ ਆ ਤੇ ਦਾਜ ਦੂਜ ਦੇਣਗੇ ਯਾਰ?
ਅੱਗੇ ਦਾਜ ਦੀ ਮੰਗ ਕੀਤੀ ਹੋਵੇ?
ਵੀ ਯਾਰ, ਮੇਰਾ ਤਾਂ ਮਤਲਬ ਇਹ ਆ ਕਹਿਣ ਦਾ ਵੀ ਦਾਜ ਦੀ ਮੰਗ ਦੀ ਗੱਲ ਨਹੀਂ ਯਾਰ, ਵੀ ਆਪਦੇ ਨਾ ਖੁਸ਼ੀ ਨੂੰ ਕੁੜੀ ਨੂੰ ਕੁਛ ਦੇਣਾ ਹੁੰਦਾ, ਵੀ ਕੁਛ ਦੇਣਗੇ ਆਪਦੀ ਖੁਸ਼ੀ ਨਾਲ ਕੁੜੀ ਨੂੰ, ਕੁਛ ਤਾਂ ਦੇਣਗੇ।
ਜੇ ਟੋਕਰਾ ਪਾਥੀਆਂ ਦਾ ਦੇਣਗੇ।
ਫਿਰ ਐਂ ਕਰੀਂ ਕਾਕਾ, ਟੋਕਰਾ ਪਾਥੀਆਂ ਦੇਣਗੇ, ਫਿਰ ਐਂ ਕਰੀਂ ਡੀਜ਼ਲ ਦੀ ਕੈਨੀ ਵੀ ਮੰਗਾ ਲਈਂ ਇੱਕ ਯਾਰ, ਧੂਣੀ ਬਾਲ ਲਿਆ ਕਰਾਂਗੇ।
ਉਹ ਜਾ ਪਰਾਂ, ਤੁਸੀਂ ਤਾਂ ਪਲਾਨ।
ਉਹ ਪਾਪਾ ਤਾਂ ਯਾਰ ਐਵੇਂ ਮਾਰੀ ਜਾਂਦਾ ਯਾਰ, ਓਏ ਐਵੇਂ ਮਾਰੀ ਜਾਂਦਾ ਤਾਂ ਯਾਰ।
ਭਰਾਵਾ ਰਹਿਣ ਦੇ, ਤੁਹਾਡੇ ਵਰਗੇ
ਯਾਰ।
ਉਹ ਕੁੜੀ ਸਾਡੇ ਮੁੰਡੇ ਦਾ ਹੋਊ ਮਸਾਂ, ਤੈਨੂੰ ਕੁੜੀ ਸਾੜਨ ਦੀ ਬਣੀ।
ਕੋਈ ਨਹੀਂ।
ਜਨਤਾ ਜੀ, ਇਹੋ ਜਿਹੇ ਬੰਦਿਆਂ ਨੂੰ ਰਿਸ਼ਤਾ ਨਾ ਹੀ ਕਰਵਾਓ, ਇਹ ਦਾਜ ਦੇ ਲੋਭੀ ਆ, ਇਹਨਾਂ ਨੂੰ ਨਾ ਰਿਸ਼ਤਾ ਕਰਵਾਓ, ਇਹ ਤਾਂ ਡੀਜ਼ਲ ਪਹਿਲਾਂ ਨਾਲ
ਉਹ ਪਾਪਾ ਯਾਰ, ਤੂੰ ਆ ਵੀ ਵਿਚੋਲਾ ਭਜਾਤਾ ਯਾਰ।
ਉਹ ਡੀਜ਼ਲ ਕੰਜਰਾ ਕਦੇ ਇੰਜਨ ਉਂਜਨ ਚਲਾਇਆ ਜਾਂਦਾ?
ਸਤਿ ਸ੍ਰੀ ਅਕਾਲ ਜੀ।
ਯਾਰ, ਆ ਵੀ ਵਿਚੋਲਾ ਭਜਾਤਾ।
ਯਾਰ ਲੈ, ਇਹ ਤਾਂ ਯਾਰ ਕਮਲਾ ਜਿਹਾ ਉਹੀ ਭੱਜ ਗਿਆ ਯਾਰ।
ਯਾਰ ਮੈਂ
ਉਹ ਤਾਂ ਮੈਂ ਕਿਹਾ ਪਾਥੀਆਂ ਤੇ ਪਾ ਲਿਆ ਕਰਾਂਗੇ, ਤਾਂ ਮੰਗਿਆ ਸੀ।
ਉਹ ਵੀ ਭਜਾਤਾ ਤੂੰ ਵਿਚੋਲਾ, ਇੱਕ ਮਸਾਂ ਸੱਦਿਆ ਸੀਗਾ, ਵਲ ਕੇ ਲਿਆਂਦਾ ਸੀਗਾ।
ਤੇਰੀ ਕਿਹੜੀ ਉਮਰ ਹੋਈ ਆ ਜੇ? ਕੋਈ ਨਹੀਂ, ਹੋਰ ਆ ਜਾਣਗੇ ਰਿਸ਼ਤੇ ਯਾਰ, ਗੱਲ ਆ ਕੋਈ, ਫਿਕਰ ਨਾ ਕਰਿਆ ਕਰ, ਬਿਜ਼ਨਸਮੈਨ ਬੰਦਾ ਤੂੰ, ਧਰ ਧਰ ਪੈਸੇ ਭੁੱਲਦੇ ਆ, ਕਾਹਦੀ ਟੈਨਸ਼ਨ?